ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਅਮਰਕੋਟ ਮੇਨ ਅੱਡਾ, ਮੇਨ ਸ਼ਹਿਰ ਆ ਜਾਂਦਾ ਵੀਰ ਹਰਾਂ ਨੂੰ। ਅਲਗੋਂ ਕੋਠੀ ਵੀ ਨਜ਼ਦੀਕ ਆ। ਤੇ ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ। ਨੌ ਝੋਟੀਆਂ ਰਹਿਣਗੀਆਂ ਵੀਡੀਓ ਦੇ ਵਿੱਚ, ਨੌ ਝੋਟੀਆਂ ਮੱਝਾਂ ਵਿਕਰੀ ਵਾਲੀਆਂ ਵੀਰ ਹਰਾਂ ਕੋਲੇ, ਜਿਨ੍ਹਾਂ ਦੇ ਵਿੱਚੋਂ ਸੱਤ ਸੂਈਆਂ ਸਵਾਈਆਂ ਤੇ ਸੱਜਣੋ ਦੋ ਝੋਟੀਆਂ ਗੱਭਣਾਂ ਰਹਿਣਗੀਆਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦੇਣਾ ਤੇ ਰਿਕੁਐਸਟ ਬੇਨਤੀ ਇਹਨਾਂ ਦੀ ਔਰ ਸਾਡੀ ਜਿਹੜੀ ਪਸੰਦ ਆ ਜਾਂਦੀ ਉਹ ਤਸੱਲੀ ਤੁਸੀਂ ਕਰ ਲੈਣੀ ਆਪਣੀ ਹਰ ਪੱਖ ਤੋਂ। ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ, ਜਿਹੜੀ ਪਸੰਦ ਆ ਜਾਂਦੀ ਆ ਉਹਦੀ ਕਰ ਲਿਓ ਖਰੀਦਦਾਰੀ। ਆਹ ਦੇਖਿਓ ਕਿੱਡਾ ਲੇਵਾ ਭਾਂਡਾ ਲੈ ਕੇ ਖੜੀ ਆ, ਨਿੱਕੀ ਗੋਡੀ ਦੀ ਮੈਂ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਆ ਗੁਰੂ ਰਾਮਦਾਸ ਕਿਰਪਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਤੇ, ਹਨਾ, ਚੜ੍ਹਦੀ ਕਲਾ।
ਹਾਂਜੀ ਹਾਂਜੀ ਵੀਰ ਜੀ।
ਤੇ ਐਡਰੈਸ?
ਐਡਰੈਸ ਹੈਗਾ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਅੱਜ
ਮੋਬਾਇਲ ਮੋਬਾਇਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਅੱਜ ਜਾਨਵਰ
ਅੱਜ ਆਪਾਂ ਨੌ ਨਗ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਸੱਤ ਬਿਲਕੁਲ ਤਾਜ਼ੇ ਸੋਏ ਸਵਾਏ ਤੇ ਇਹ ਦੋ ਝੋਟੀਆਂ ਗੱਭਣਾਂ।
ਦੋ ਗੱਭਣਾਂ, ਸੱਤ ਸੂਈਆਂ ਤਾਜ਼ੀਆਂ, ਦੁੱਧ ਦੁੱਧ ਵਾਲੀਆਂ।
ਹਾਂਜੀ ਹਾਂਜੀ, ਗੱਭਣਾ ਜਿਵੇਂ ਇੱਕ ਝੋਟੀ ਆਪਾਂ ਵਿਖਾਉਣੀ ਐ ਐਮ ਉਨੱਤੀ ਦੀ।
ਅੱਛਾ,
ਹਾਂਜੀ, ਭਾਵੇਂ ਕੋਈ ਡੀ ਐਨ ਏ ਕਰਾ ਲਿਆ।
ਪ੍ਰੋਪਰ ਰਿਕਾਰਡ ਸਮੇਤ।
ਹਾਂ, ਸੂਆ ਦੂਜਾ ਸੂਣਾ ਤੇ ਮੂੰਹੋਂ ਚਾਰ ਦੰਦ ਆ ਜੀ।
ਓਕੇ।
ਹਾਂਜੀ,
ਤੇ ਇਹਦੀ ਗੱਲ ਕਰੀਏ ਤੇ
ਇਹ ਦੂਜਾ ਸੂਆ ਝੋਟੀ ਸੂਈ ਆ।
ਠੀਕ ਆ,
ਹਾਂਜੀ, ਅੱਜ ਕੋਈ ਇਹਨੂੰ ਚੌਥਾ ਦਿਨ ਸੂਈ ਨੂੰ ਹੋ ਗਿਆ ਹੋਵੇ। ਆਹ ਬੱਚਾ ਇਹਦਾ। ਹਾਂ ਹਾਂਜੀ
ਓਕੇ, ਤਾਜ਼ੀ ਆ, ਠੀਕ ਆ। ਕੱਢ ਦਈਏ ਬਾਹਰ ਇਹਨੂੰ ਖੋਲ ਕੇ ਰਾ ਮੇਰਾ ਭਰਾ। ਲੈ ਵੀ ਸੱਜਣੋ, ਸੂਆ ਦੂਸਰਾ ਸੂਈ ਆ ਤੇ ਗੁਰਵੰਤ ਚਾਰਾਂ ਕੁ ਦਿਨਾਂ ਦੀ ਸੂਈ ਥੱਲੇ ਹੁਣ।
ਸੰਧੂ ਸਾਹਿਬ, ਬਾਰਾਂ ਕਿਲੋ ਬੋਲਾ ਕੰਡੇ ਵਾਲਾ।
ਕਿਆ ਬਾਤ, ਬੜੀ ਨਿੱਗਰ ਨੁੱਗਰ ਆ ਹਨਾ।
ਹਾਂ ਹਾਂਜੀ,
ਦੇਖੋ ਇੱਥੇ ਹੁੰਦੀ ਤਸੱਲੀ ਤੁਹਾਡੀ।
ਅਜੇ ਤਾਂ ਅੱਧਾ ਟਾਈਮ ਹੋਇਆ ਸੰਧੂ ਸਾਹਿਬ।
ਅੱਧਾ ਵੀ ਹਾਂ, ਵਾਕਿਆ ਹੀ ਕੋਈ ਸ਼ੱਕ ਨਹੀਂ।
ਆਹ ਵੇਖੋ, ਆਹ ਵੇਖੋ।
ਡੇਢ ਵਜੇ ਆਊਗਾ, ਇੱਕ ਵੱਜ ਕੇ ਉੱਨੀ ਮਿੰਟ ਦਾ ਸਮਾਂ ਸੱਜਣੋ।
ਹਾਂਜੀ, ਇੱਕ ਵੱਜ ਕੇ ਉੱਨੀ ਮਿੰਟ ਹੋਏ। ਹਾਂਜੀ,
ਨਹੀਂ ਨਹੀਂ ਠੀਕ ਆ, ਓਕੇ ਆ। ਦੇਖੋ ਤੋਰਾ ਤਾਰਾ ਝੋਟੀ ਦਾ।
ਆਹ ਬੱਚਾ ਜੀ ਇਹਦਾ ਕਟਾ।
ਕੱਟਾ ਕਿ ਕੱਟੀ? ਕੱਟਾ ਸੱਜਣੋ ਆ, ਨਾੜੂਆ ਨਾਲ ਹੀ ਆ।
ਆਹ ਫੁੱਲ ਵੇਖੋ ਗਿੱਲੇ ਨਾੜੂ।
ਹਾਂ, ਨਾੜੂਆ ਨਾਲ ਆ, ਓਕੇ ਰਿਪੋਰਟ ਆ। ਦੇਖੋ ਕੁਆਲਿਟੀ, ਬਾਰਾਂ ਤਿਆਰ।
ਚੌਦਾਂ ਕਿਲੋ ਸੰਧੂ ਸਾਹਿਬ ਦੁੱਧ ਖੁੱਲਾ ਭਰੂਗੀ ਝੋਟੀ।
ਹਾਂ, ਠੋਸ ਹਵਾਨੇ ਦੀ ਆ,
ਹਾਂਜੀ,
ਚੰਗੀ ਆ।
ਧਾਰਾ ਮਰਾ ਦਈਏ।
ਮਰਾ ਦੋ, ਮਰਾ ਦੋ ਬਾਬਾ ਜੀ।
ਸੱਜਣੋ, ਬੱਚਾ ਛੱਡਤਾ ਗੁਰਵੰਤ ਨੇ। ਇਹ ਝੋਟੀ ਦੀਆਂ ਧਾਰਾਂ ਤੁਹਾਨੂੰ ਚੈੱਕ ਕਰਾ ਦਈਏ, ਬਾਰਾਂ ਤਿਆਰ ਆ। ਬੱਚਾ ਦੇਖ ਕੇ ਤੁਸੀਂ ਗੈਸ ਲਾ ਲਓ ਵੀ ਬਿਲਕੁਲ ਤਾਜ਼ੀ ਸੂਈ ਵੀ ਝੋਟੀ ਮੈਂ ਆ। ਚੋਣ ਵੀਰ ਹਰਾਂ ਦੀਆਂ ਮੱਝਾਂ ਦੇ ਚੋਣ ਸਿਰਾ ਹੁੰਦੇ ਆ, ਕੋਈ ਐ ਨਹੀਂ ਕੋਈ ਦੁੱਧ ਦੀ ਵਾਧ ਘਾਟ ਨਹੀਂ ਹੁੰਦੀ, ਜਿੰਨਾ ਦੱਸਿਆ ਜਾਂਦਾ ਉਹਨਾਂ ਤੁਹਾਨੂੰ ਚੋ ਸਕਦੇ ਆ। ਸੱਜਣੋ, ਪਸਮਾ ਕਰ ਲਿਆ, ਧਾਰਾਂ ਤੁਹਾਨੂੰ ਕਰਾਉਣੇ ਇਹਦੀਆਂ ਦੋ ਦੋ ਚੈੱਕ। ਦੇਖੋ ਪਸਮਾ ਕੀਤਾ ਕਰਮਾਂ ਵਾਲੀ ਨੇ ਅੱਧੇ ਟਾਈਮ। ਬਹੁਤ ਠੋਸ ਹਵਾਨੇ ਦੀ ਮੈਂ ਆ ਸੱਜਣੋ, ਨਿੱਗਰ ਜਿਹਨੂੰ ਕਹਿ ਦਿੰਦੇ ਨਾ ਕਈ ਸੱਜਣ ਵੀ
ਸੰਧੂ ਸਾਹਿਬ ਕੋਈ ਭਲ ਭੁੱਲ ਨਹੀਂ ਹੈ ਕਰਮ ਵਾਲੀ, ਚਵਾਈ ਫਿਰ ਪੋਲੀ ਕਰਮ ਵਾਲੀ ਵੇਖੋ।
ਠੋਸ ਆ, ਓਕੇ ਰਿਪੋਰਟ ਆ ਹਨਾ।
ਹਾਂਜੀ
ਠੀਕ ਹੈ, ਠੀਕ ਹੈ, ਠੀਕ। ਤੇ ਗੁਰਵੰਤ ਰੇਟ ਇਹਦਾ?
ਸੰਧੂ ਸਾਹਿਬ, ਸੇਵਾ ਵਾਲਾ ਬੰਦਾ ਚਾਹੀਦਾ, ਚੌਦਾਂ ਤੋਂ ਪਲੱਸ ਵੀ ਜਾ ਸਕਦੀ ਹੈ।
ਹਾਂ ਜਾ ਸਕਦੀ ਹੈ, ਬਹੁਤ ਚੰਗੇ ਪਿੱਠ ਪੁੜੇ ਦੀ ਤੇ ਨਿੱਗਰ ਆ,
ਹਾਂਜੀ ਹਾਂ, ਕਿਸੇ ਗੱਲੋਂ ਕਰਮ ਵਾਲੀ ਕੋਈ ਨਹੀਂ, ਕੋਈ ਵਜਨ ਘੱਟ ਹੈ ਚਾਹੇ ਕਿਸੇ।
ਕੱਦ ਪੂਰਾ, ਚੋਣ ਸੌ ਦੀ ਸੌ ਵਗਦੀ ਫਿਰਦੀ ਆ।
ਹਾਂ ਹਾਂਜੀ, ਆਹ ਵੇਖੋ, ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਇਹਦਾ ਸਵਾ ਕਰ ਲਈਏ, ਇੱਕ ਵੀਹ ਕਰ ਲਈਏ, ਪਰ ਆਪਾਂ ਉਹ ਜਾਇਜ਼ ਹੀ ਗੱਲ ਕਰਨੀ, ਇੱਕ ਦਸ ਦੀ ਅੱਜ ਦੇ ਦਾਂ।
ਇੱਕ ਲੱਖ ਤੇ ਦਸ ਹਜ਼ਾਰ ਦੀ ਦੇ।
ਹਾਂ,
ਠੀਕ ਹੈ, ਠੀਕ ਹੈ, ਠੀਕ। ਦੁੱਧ ਬਾਰਾਂ ਚਵਾਉਣਾ, ਤਾਜੀ ਸੂਈ ਗਿੱਲੀ ਆ ਝੋਟੀ।
ਦੁੱਧ ਬਾਰਾਂ ਕਿਲੋ ਬੌਲਾ ਜੀ। ਹਾਂਜੀ, ਇਹ ਵੀ ਝੋਟੀ ਦੂਜਾ ਸੂਆ ਸੂਈ ਏ।
ਲੈ ਚੱਲੀਏ ਇਹਨੂੰ ਵੀ ਉਧਰ ਨੂੰ, ਛਾਵੇਂ ਕਰਾਈਏ ਤਸੱਲੀ ਇਹਦੀ।
ਹਾਂਜੀ, ਮੂੰਹ ਛੇ ਦੰਦ ਜੀ।
ਓਕੇ, ਮੂੰਹੋਂ ਛਿੱਗੀ, ਸੂਆ ਦੂਜਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਮੇਰਾ ਬੂਰਾ ਕੱਟਾ, ਇਹ ਵੀ ਬਿਲਕੁਲ ਗਿੱਲੇ ਨਾੜੂ ਆਵੇ।
ਇਹਦੇ ਕੋਲੇ ਬੂਰਾ ਕੱਟਾ ਆ? ਹਾਂ, ਨਹੀਂ ਗਿੱਲੀ ਆ, ਤਾਜੀ ਸੂਈ ਆ। ਇਹਦੇ ਕੋਲੇ ਫਿਰ ਧਾਰਾਂ ਹੁਣ
ਇਹਦੇ ਥੱਲੇ ਸੰਧੂ ਸਾਹਿਬ ਤੇਰਾਂ ਕਿਲੋ ਕੰਡੇ ਵਾਲੀਆਂ।
ਕਿਆ ਬਾਤ।
ਇਹ ਹੈਗੀ ਵੀ ਜੈਡ ਬਲੈਕ ਜੀ।
ਹਾਂ, ਇੱਕ ਰੰਗ ਕਾਲੀ,
ਆਹ ਵੇਖੋ। ਹਾਂਜੀ
ਚੋਣ ਇਹਦਾ ਵੀ ਬਹੁਤ ਚੰਗਾ ਹੋਊ,
ਹਾਂ, ਚਵਾਈ ਚੋਈ ਬਹੁਤ ਚੰਗੀ ਲੱਗੀ।
ਨਿੱਗਰ ਵੀ ਝੋਟੀ ਚੰਗੀ ਆ।
ਹਾਂਜੀ
ਤੇਰਾਂ ਚਵਾ ਕੇ ਦੇ ਦੇਣੀ ਜਿਹੜਾ ਮਰਜ਼ੀ ਆ ਜੇ ਗਿੱਲੇ ਨਾੜੂਏ ਤੇ।
ਹਾਂ, ਤੇਰਾਂ ਕਿਲੋ ਕੋਈ ਪੰਜਾਂ ਛਿਆਂ ਦਿਨਾਂ ਦੀ ਸੂਈ ਹੈ, ਕੋਈ ਕੱਚਾ ਬੌਲਾ ਮੰਨ ਲੇ, ਦੁੱਧ ਮੰਨ ਲੇ, ਤੇਰਾਂ ਕਿਲੋ ਹਾਜ਼ਰ ਹੋਣਾ ਇਸ ਟਾਈਮ।
ਕਿਆ ਬਾਤ। ਠੀਕ ਹੈ, ਠੀਕ ਠੀਕ। ਦੇਖੋ ਪਿੱਠ ਪੁੜਾ ਤੁਰਦੀ ਤਰਦੀ ਦਾ ਆਹ ਬੱਚਾ ਇਹਦਾ ਬੂਰਾ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ ਹੁਣ ਵੀਡੀਓ ਦੇ ਵਿੱਚ। ਆਹ ਦੇਖੋ ਆ ਗਈ ਨਾ ਆਪਦੇ ਬੱਚੇ ਤੇ, ਆਹ ਨਾੜੂਆ ਨਾਲ ਹੀ ਆ, ਐਨ ਓਕੇ। ਬੱਚਾ ਦੇਖੋ ਕਿੱਡਾ ਸੋਹਣਾ ਬੂਰਾ ਦਿੱਤਾ ਇਹਨੇ, ਕੁਦਰਤ ਆ, ਕਿਆ ਬਾਤਾਂ। ਇਹਦਾ ਫਿਰ
ਇਹ ਮਰਾਦੀ ਤਰ੍ਹਾਂ
ਮਰਾ ਦੇ ਮਰਾ ਦੇ ਗੁਰਵੰਤਾਂ ਦਾ ਵੀ ਇਹਦੀਆਂ ਧਾਰਾਂ ਵੀ ਦੋ ਦੋ ਚੈੱਕ ਕਰਾ ਦਈਏ ਝੋਟੀ ਦੀਆਂ, ਕਿਸੇ ਸੱਜਣ ਨੂੰ ਪਸ਼ੂ ਖਰੀਦਣਾ ਸੌਖਾ ਹੋ ਜਾਂਦਾ। ਇਹਦਾ ਰੇਟ ਕੀ ਕਰਾਂਗੇ ਦੱਸ ਦਈਏ?
ਸੰਧੂ ਸਾਹਿਬ, ਇਹ ਵੀ ਇੱਕ ਦਸ ਦੀ ਦੇ ਦੇਣੀ, ਮੁੱਲ ਕਰਨ ਨੂੰ ਭਾਵੇਂ ਇੱਕ ਵੀਹ ਕਰਾ ਲਓ, ਪੰਜੀ ਕਰਾ ਲਓ।
ਇਹ ਵੀ ਇੱਕ ਦਸ ਦੀ।
ਹਾਂ, ਇੱਕ ਦਸ ਦੀ।
ਓਕੇ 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 ਓਕੇ, ਚੰਗੀ ਆ।
ਹਾਂਜੀ, ਕੱਟੀ ਬਹੁਤ ਚੰਗੀ।
ਸੱਜਣੋ ਦੇਖਿਓ ਪਸਮਾ ਕੀਤਾ ਝੋਟੀ ਨੇ, ਥਣਾਂ ਦਾ ਸਾਈਜ਼ ਵੇਖਿਓ ਕੱਢਿਆ, ਗੱਲਾਂ ਹੀ ਕਰਾ ਗਈ ਹੈ ਕਰਮਾਂ ਵਾਲੀ ਗਾਂ ਦੀਆਂ। ਦੇਖੋ ਇੱਕ ਲੱਖ ਤੇ ਦਸ ਹਜ਼ਾਰ।
ਲੈ ਦੋ ਦੋ ਧਾਰਾਂ ਤੇ ਹੀ ਪਤਾ ਲੱਗ ਜਾਂਦਾ ਸੱਜਣੋਂ ਪਸ਼ੂ ਦਾ।
ਆਹ ਵੇਖੋ,
ਵੇਖੋ ਚੋਣ ਉੱਡਦੀਆਂ ਨਾ ਧੂੜਾਂ, ਦੇਖੋ ਕਿਆ ਬਾਤ, ਬਹੁਤ ਚੰਗੀ।
ਆਹ ਵੇਖੋ ਸੰਧੂ ਸਾਹਿਬ, ਸਾਈ ਸਿਰ ਤੇ ਚਾਹੀਦਾ ਆਪਾਂ ਪੰਦਰਾਂ ਕਿਲੋ ਦੁੱਧ ਝੋਲਾ ਝੋਟੀ ਥੱਲੇ।
ਹਾਂ ਵਾਕਈ ਕੋਈ ਸ਼ੱਕ ਨਹੀਂ, ਨਹੀਂ ਚੰਗੀ ਆ ਜੱਟਾ ਕੱਟੀ, ਕੋਈ ਸ਼ੱਕ ਨਹੀਂ।
ਹਾਂਜੀ, ਆਹ ਵੇਖੋ,
ਓਕੇ ਰਿਪੋਰਟ ਆ ਹਨਾ, ਤਾਜੀ ਸੂਈ ਆ।
ਬਿਲਕੁਲ ਗਿੱਲੇ ਨਾੜੂ ਆ, ਵਿਖਾ ਦਿਓ ਤੁਸੀਂ।
ਹਾਂ ਵਿਖਾਤਾ।
ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਇਹ ਵੀ ਸੂਈ ਹੈ, ਅੱਜ ਚੌਥਾ ਕੁ ਦਿਨ ਹੋ ਗਿਆ ਇਹਨੂੰ ਸੂਈ ਨੂੰ। ਆਹ ਬੱਚਾ ਜੀ।
ਇਹ ਵੀ ਤਾਜੀ ਜਮਾ।
ਹਾਂ, ਨਹੀਂ ਕੱਟਾ ਇਹਦੇ ਮਗਰ ਨਹੀਂ, ਹਾਂ ਮੜੰਗਾ ਕੱਟੀਆਂ ਵਾਲਾ ਹੈਗਾ ਕੱਟਾ।
ਕੱਟੀ ਇਹਦੇ ਕੋਲੇ ਵੇਖਣ ਨੂੰ ਕੱਟੀ ਨੀ ਲੱਗਦੀ ਹੈਗਾ।
ਅਜੇ ਆ ਵੀ ਫਿਆਂ ਕਰਦੇ ਬੱਚਾ।
ਠੀਕ ਠੀਕ ਠੀਕ, ਕੱਢ ਲੈ ਇਹਨੂੰ। ਇਹ ਸੂਆ
ਸੂਆ ਸੰਸੋ ਦੂਜਾ ਸੂਈ।
ਠੀਕ ਆ।
ਹਾਂ,
ਇਹਦੇ ਕੋਲੇ ਧਾਰਾਂ
ਧਾਰਾਂ ਇਹਦੇ ਥੱਲੇ ਹੁਣ ਨੌ ਕਿਲੋ ਬੋਲਾ ਹੋਊਗਾ।
ਠੀਕ ਆ, ਠੀਕ ਠੀਕ।
ਹਾਂ, ਲੇਵਾ ਥੋੜਾ ਘੱਟ ਵਿਖਾਉਂਦੀ ਆ, ਪਰ ਦੁੱਧ ਮੈਂ ਬਾਰਾਂ ਕਿਲੋ ਦੇ ਦੂੰ।
ਹਾਂ ਆ ਹੁਣ ਇਹਦੇ ਥੱਲੇ ਵੀ ਤੇਰਾਂ ਕਹਿਤਾ।
ਹਾਂ, ਦੁੱਧ ਬਾਰਾਂ ਕਿਲੋ ਚਵਾ ਦੂਗੀ, ਨੌ ਕਿਲੋ ਬੋਲਾ ਹੋਣਾ ਹਾਜ਼ਰ ਹੋਊ ਇਸ ਟਾਈਮ।
ਚੱਲ ਪੁੱਤ ਚੱਲ। ਹਾਂ ਲੇਵੇ ਦੀ ਥੋੜੀ ਚੋਰ ਜੀ ਆ, ਬਾਕੀ ਓਕੇ ਆ।
ਹਾਂ, ਲੈ ਲੇਵੇ ਦੀ ਆਪਾਂ ਪਹਿਲਾਂ ਦੱਸਾਂਗੇ, ਲੇਵਾ ਬੰਦ ਲੇਵੇ ਦੀ ਹੈ।
ਥਣ ਬੜਾ ਚੰਗਾ,
ਹਾਂ, ਥਾਣ ਚਵਾਈ ਫਿਰ ਬਹੁਤ ਚੰਗੀ ਲੱਗੀ।
ਝੋਟੀ ਊਂ ਵੀ ਨਿੱਗਰ ਬਹੁਤ ਆ,
ਹਾਂ
ਵਾਕਈ ਕੋਈ ਸ਼ੱਕ ਨਹੀਂ। ਬੜੇ ਵਜਨ ਵਜੂਦ ਵਾਲੀ ਝੋਟੀ, ਮਗਰ ਕੱਟਾ, ਤਾਜੀ ਸੂਈ, ਦੂਜਾ ਸੂਆ, ਨੌ ਬੋਲਾ।
ਹਾਂਜੀ ਹਾਂਜੀ, ਹਾਂ, ਨੌ ਕਿਲੋ ਬੋਲਾ ਹੁਣ ਆ ਡੱਕ ਜੀ।
ਕਿਆ ਬਾਤ। ਚਵਾਈ ਦਾ ਰੂੰ ਵਰਗੀ ਆ ਹਨਾ ਜੱਟਾ, ਬੱਚੇ ਦੀ ਵੀ ਨਹੀਂ ਲੋੜ ਇਹਨੂੰ।
ਹਾਂ, ਚਵਾਈ ਸੰਸਾ ਬਹੁਤ ਬਹੁਤ ਪੋਲੀ ਆ ਵੇਖੋ। ਹਾਂ,
ਕਿਆ ਬਾਤ।
ਅੱਗੇ ਕਰ ਲਾ।
ਚੋਣ ਤਾਂ ਇਹਦਾ ਸਿਰਾ ਜਮਾ।
ਹਾਂ, ਆਪਾਂ ਯਾਰ ਕੋਈ ਪਸਮਾਈ ਨਹੀਂ ਕਰਮ ਵਾਲੀ।
ਹਾਂ ਥਣ ਬਾਹਲਾ ਚੰਗਾ ਹਨਾ।
ਹਾਂ
ਇਹਦਾ ਰੇਟ ਸ਼ਾਹ ਫਿਰ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਇੱਕ ਦਸ ਕਰ ਲਈਏ, ਪਰ ਇਹਦੀ ਜਾਇਜ਼ ਹੀ ਗੱਲ ਕਰਨੀ ਆਪਾਂ। ਇਹਦਾ ਕੋਈ ਨੱਬੇ ਨਹੀਂ ਕਰਨਾ, ਪਚਾਨਵੇਂ ਨਹੀਂ ਕਰਨਾ, ਕੋਈ ਪਚਾਸੀ ਨਹੀਂ ਕਰਨਾ, ਪਝੱਤਰ ਹਜ਼ਾਰ ਦੀ ਆਣਾ।
ਅੱਛਾ ਪਝੱਤਰ ਹਜ਼ਾਰ ਦੀ,
ਹਾਂ ਹਾਂ, ਵਿੱਚੋਂ ਛੋੜ ਹੀ ਹੋਊਗੀ ਦੋ ਸੌ ਰੁਪਈਆ ਚ।
ਕੋਈ ਸ਼ੱਕ ਨਹੀਂ ਹਨਾ।
ਹਾਂਜੀ
ਵਜਨ ਹੀ ਬਹੁਤ ਇਹਦਾ ਤਾਂ।
ਹਾਂਜੀ,
ਪਝੱਤਰ ਹਜ਼ਾਰ ਦੀ,
ਹਾਂ, ਦੁੱਧ ਬਾਰਾਂ ਕਿਲੋ ਭਰ ਦੂਗੀ।
ਠੀਕ ਆ, ਓਕੇ ਆ ਜਮਾ ਯਾਰ।
ਹਾਂ,
ਰੇਟ ਵੀ ਬਿਲਕੁਲ ਹੀ ਸੈੱਟ ਇਹਦਾ।
ਰੇਟ ਬਿਲਕੁਲ ਵਜਣੀ ਇੰਨਾ ਸੰਧੂ ਸਾਹਿਬ।
ਹਾਂ ਕੋਈ ਸ਼ੱਕ ਨਹੀਂ।
ਹਾਂਜੀ, ਬਿਲਕੁਲ ਗਿੱਲੇ ਨਾੜੂ।
ਤੇ ਆਹ ਝੋਟੀ ਆ ਵੀ ਤਾਜੀ ਮੈਨ।
ਇਹ ਇੱਕ ਕੱਲ ਦੀ ਸੂਈ ਰਾਤ ਦੀ।
ਹਾਂ ਹਜੇ ਪੁੜੇ ਨਹੀਂ ਚੱਕੇ।
ਹਾਂ ਹਾਂ, ਇਹਨੇ ਪੁੜੇ ਨਹੀਂ ਅਜੇ ਚੱਕੀ।
ਝੋਟੀ ਇਹ ਵੀ ਤੇਰੀ ਦੁੱਧ ਵਾਲੀ ਆ।
ਹਾਂ, ਦੁੱਧ ਦੁੱਧ ਨੂੰ ਇਹ ਵੀ ਖਰੀ ਹੈ, ਤੀਜਾ ਸੂਆ ਸੂਈ।
ਹਾਂ ਨਾੜਾਂ ਨੂੜਾਂ ਚੰਗੀਆਂ ਲੇਵੇ ਤੇ ਝੋਟੀ ਦੇ।
ਹਾਂਜੀ,
ਚੱਲ ਪੁੱਤ ਚੱਲ। ਦੇਖੋ ਸੱਜਣੋ ਕੱਲ ਦੀ ਸੂਈ, ਇਹਦੇ ਕੋਲੇ ਬੱਚਾ
ਇਹਦੇ ਮਗਰ ਮੇਰੇ ਹਿਸਾਬ ਨਾਲ ਕੱਟਾ ਹੀ ਆ, ਵੇਖਿਆ ਨਹੀਂ, ਵੇਖ ਲੈਂਦੇ ਆਣ ਕੇ।
ਵੇਖ ਬਹਾਦਰ ਸ਼ਾਹ।
ਇਹ ਰਾਤ ਦੀ ਸੂਈ ਹੁਣੇ ਆਈ ਆਪਣੇ ਕੋਲ ਜੀ।
ਓਕੇ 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 ਓਕੇ।
ਹਾਂ
ਕੱਦ ਬਹੁਤ ਆ ਸੱਜਣੋ ਝੋਟੀ ਦਾ, ਲੇਵੇ ਭਾਂਡੇ ਦੀ ਬਰੀਕੀ ਬਹੁਤ ਆ, ਕੱਲ ਦੀ ਸੂਈ ਆ।
ਹਾਂਜੀ।
ਇਹਦੇ ਕੋਲੇ ਫਿਰ ਕੀ ਲਾ ਲੇ ਅਗਲਾ, ਬੌਲਾ ਕਿੰਨਾ ਕੁ ਕੱਢਦਾ ਕਿ ਖਾਲੀ ਨਹੀਂ ਕੀਤੀ ਅਜੇ?
ਨਹੀਂ ਸੰਧੂ ਸਾਹਿਬ, ਆਪਾਂ ਸਾਰੀ ਨਹੀਂ ਖਾਲੀ ਕੀਤੀ, ਉਹ ਚੋ ਕੇ ਲਿਆਂਦੀ ਉੱਥੋਂ, ਕੋਈ ਦੋ ਢਾਈ ਕਿਲੋ ਬੋਲਾ ਤਿੰਨ ਚੋਇਆ।
ਹਾਂ ਠੀਕ ਆ।
ਹਾਂ, ਦੁੱਧ ਸੰਧੂ ਸਾਹਿਬ ਖੁੱਲਾ ਹੀ ਭਰੂਗੀ ਇਹ ਵੀ।
ਹਾਂ
ਕਿਸੇ ਗੱਲੋਂ ਮੈਂ ਕਰਮਾਲੀ ਵੀ ਕੱਦ ਵਜਨ ਤੋਂ ਕੁਛ ਨਹੀਂ ਕਹਿਣਾ।
ਆਓ ਆਪ ਦੀ ਨਹੀਂ ਦੁੱਧ ਦੇਊਗੀ, ਨਾੜਾਂ ਬੜੀਆਂ ਲੇਵੇ ਤੇ ਇਹਦੇ।
ਹਾਂ ਹਾਂਜੀ,
ਕਿਆ ਬਾਤਾਂ।
ਕਟਾਈ ਇਹਦੇ ਮਗਰੋਂ।
ਠੀਕ ਹੈ ਠੀਕ ਹੈ ਠੀਕ। ਇਹ ਆਹ ਦੇਖੋ ਲੇਵੇ ਤੇ ਇਹਦੇ ਨਾੜਾਂ ਕਿੰਨੀਆਂ ਕਰਮਾਂ ਵਾਲੀ ਦੇ। ਪੁੱਤ ਗਾਂਹ ਪਿਛਾਂਹ ਹੋ ਮਾੜਾ ਜਿਹਾ। ਇਹ ਆਹ ਦੇਖੋ ਜਿਵੇਂ ਨਾ ਜਾਲ ਹੀ ਬਣਿਆ ਪਿਆ ਕਰਮਾਂ ਵਾਲੀ ਦੇ। ਦੇਖਿਓ ਆਹ ਇਹਨੂੰ ਐ ਬੱਚਾ ਲਾਉਣ ਹਨਾ।
ਹੂੰ
ਠੀਕ ਆ। ਅੱਡੋ ਅੱਡੀ ਪਸ਼ੂਆਂ ਦਾ ਸੁਭਾਅ।
ਹੂੰ ਆਈ ਹੋਈ ਕਰਕੇ ਨਾ।
ਹਾਂ ਉੱਪਰੇ ਥਾਂ ਹੀ ਨਾ ਥੋੜਾ ਘੱਟ ਤਾਂ ਇੱਦਾਂ ਪਸ਼ੂ
ਹੂੰ ਹੂੰ ਆ ਵੇਖੋ।
ਕਿਉਂ ਤਾਂ ਯਾਰ ਇਹਦਾ ਥਾਂ ਨਹੀਂ ਦੱਸਦਾ।
ਹਾਂ
ਕਿਆ ਬਾਤ। ਮੈਂ ਨਾ ਵੀ ਜਿਵੇਂ ਕਹਿੰਦਾ ਹੁੰਦਾ ਵੀ ਨੀਂਦ ਆਉਣ ਵਾਲੀ ਗੱਲ ਹੀ, ਡਰਦੀ ਆ ਥੋੜੀ।
ਹਾਂ ਹਾਂ, ਡਰਦੀ।
ਚੱਲ ਕੋਈ ਨੀ, ਰਹਿਣ ਦੇ ਰਹਿਣ ਦੇ।
ਹਾਂ ਪਿਆਰ ਕਰ ਬਾਅਦ ਚ ਖੜੀ,
ਬੱਚਾ ਬਣਾ ਹੀ ਦੇ ਪਾਸੇ ਮੈਂ ਤਾਂ ਨਾ ਇਹਦਾ।
ਕੋਈ ਨਹੀਂ। ਚਲੋ,
ਇਹਦਾ ਫਿਰ ਰੇਟ ਕੀ ਕਰ ਦਈਏ?
ਇਹਦੀ ਡਿਮਾਂਡ ਸੰਧੂ ਸਾਹਿਬ ਅੱਜ ਦੀ ਪੂਰੀ ਗੁੱਟੀ ਇੱਕ ਲੱਖ ਰੁਪਈਆ।
ਠੀਕ ਆ।
ਹਾਂਜੀ, ਉਹ ਚੋਂ ਕੋਈ ਮੌਕੇ ਤੇ ਹੋ ਜੂ ਮਾਨਤਨ।
ਦੇ ਕਿੰਨੇ ਦੀ ਦੇਈਏ? ਇੱਕ ਲੱਖ ਰੁਪਈਆ ਹੈ।
ਹਾਂਜੀ, ਮੈਂ ਤਾਂ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼।
ਆ ਵਿਕਦੀ ਮੈਂ ਹਨਾ, ਤਾਜੀ ਆ, ਆ ਜਾਣੀ ਆ ਜਦੋਂ ਢਿੱਡ ਭਰਿਆ ਬਣ ਜਾਣੀ ਆ ਗੱਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆਹ ਇਹਦਾ ਕੀ ਹਿਸਾਬ ਆ?
ਇਹ ਤਾਂ ਵੇਖੋ।
ਹਾਂ ਨਿੱਕੀ ਗੋਡੀ।
ਹਾਂਜੀ, ਐਚ ਐਫ ਐਚ ਐਫ ਵੈੜਾਂ ਵਾਲਾ ਲੇਵਾ ਲੱਗਾ ਕਰਮਾਈ।
ਕਿਆ ਹਾਂ ਕਿਆ ਬਾਤ।
ਇਹ ਤੀਜਾ ਸੂਆ ਸੂਈ ਜੀ, ਤੀਜਾ ਹੀ ਦਿਨ ਹੋ ਗਿਆ ਸੂਈ ਨੂੰ।
ਠੀਕ ਆ। ਤੀਜਾ ਹੀ ਦਿਨ।
ਇਹਦੇ ਮਗਰ ਕੱਟੀ ਜੀ,
ਇਹਦੇ ਮਗਰ ਕੱਟੀ ਕਿਹੜੀ ਇਹਦੀ ਆ ਬੈਠੀ?
ਆ ਕੱਟੀ ਬੈਠੀ ਜੀ ਆਵੇ ਠਾ ਜੀ ਇਹਨੂੰ।
ਅਜੇ ਠਾ ਇਹਨੂੰ ਓਏ। ਇਹ ਆਹ ਵਾਲੀ ਸੱਜਣੋਂ ਕੱਟੀ ਜੀ ਇਹਦੀ। ਨਾੜੂਆ ਇਹਦਾ ਵੀ ਹੈਗਾ ਤਾਜੀ। ਆਏ ਹਾਏ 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 ਕੱਟੀ ਆ ਗਈ ਬੜੀ ਚੰਗੀ, ਇਹਦੇ ਮਗਰ ਅੱਖਾਂ ਬਿੱਲੀਆਂ ਦੋਵੇਂ।
ਹਾਂਜੀ ਹਾਂਜੀ,
ਆਏ ਹਾਏ ਕੱਟੀ ਬੜੀ ਸ਼ਾਨਦਾਰ ਲੱਗੀ ਇਹ ਹੈ।
ਵੀਰਾਂ ਵਾਲੀ ਦਾ ਟੀਕਾ ਜੀ। ਹਾਂ,
ਓਕੇ ਓਕੇ ਓਕੇ, ਚੱਲ ਪੁੱਤ ਚੱਲ।
ਸਪੈਸ਼ਲ ਦੱਸਿਆ ਉਹਨਾਂ ਨਾਲ ਆਪਾਂ ਨੂੰ।
ਠੀਕ ਆ। ਇਹਦੇ ਕੋਲੇ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ।
ਕੋਈ ਦਸ ਗਿਆਰਾਂ ਕਿਲੋ ਬੋਲਾ ਹੋਊ।
ਠੀਕ ਆ।
ਇਹਨੇ ਚੌਦਾਂ ਕਿਲੋ ਦੁੱਧ ਸੰਧੂ ਸਾਹਿਬਾਂ ਦੇ ਭਰਿਆ ਜੀ।
ਦਾ ਇਹ ਹੈਗੀਆਂ ਮਈਆਂ ਇਹ ਨਾ ਨਿੱਕੀ ਗੋਡੀ ਚਾ ਤੇ ਬੜੀਆਂ ਦੁੱਧ ਨੂੰ ਖਰੀਆਂ,
ਹਾਂ, ਪਿਛਲੇ ਸੂਏ। ਹਾਂਜੀ
ਕਿਤੇ ਅੱਖਾਂ ਕਰ ਜਾਂਦੀ ਨਾ ਮਾੜੀਆਂ ਹੀ ਇਹ ਵੀ ਆਪਦੀ ਧੀ ਵਾਂਗੂ।
ਹਾਂ, ਨਿੱਕੀ ਵੱਖੀ ਦੀ ਮੈਂ
ਹਾਂ, ਇਹ ਐਂ ਲੇਵਾ ਕਰਮਾਂ ਵਾਲੀਆਂ ਜਗਾਉਂਦੀਆਂ।
ਇਦਾਂ ਹੀ ਰਹਿਣਾ ਸੰਧੂ ਸਾਹਿਬ ਇਹਨੇ।
ਹਾਂ,
ਇਹ ਘਟਦੀ ਬਹੁਤ ਘੱਟ ਆ ਮੈਂ
ਕੋਈ ਨਹੀਂ ਕੋਈ ਨਹੀਂ, ਥੋੜਾ ਐ ਸੱਜਣੋ ਕਈ ਵਾਰੀ ਪਸ਼ੂ ਨਾ ਡਰ ਜਾਂਦੇ ਆ ਵੀ ਪਤਾ ਨਹੀਂ ਇਹ ਕੀ ਚੱਕ ਕੇ ਮੇਰੇ ਮਗਰ ਤੁਰੇ ਫਿਰਦੇ ਆ। ਦੇਖਿਓ ਹੈ ਨਾ, ਮੈਂ ਮੈਂ ਹੀ ਆ ਸੱਜਣੋ। ਇਹਦੇ ਨਾਲ ਦੀ ਆਈ ਸੀ ਆਪਣੇ ਕੋਲੇ ਵੀ ਇੱਕ, ਇੱਧਰ ਹੀ ਆ ਗਈ ਸੀ ਕਰਮਾਂ ਵਾਲੀ ਉਹ। ਇਹੀ ਲੇਵਾ ਭਾਂਡਾ, ਇਹੀ ਸਭ ਕੁਛ। ਬੜੀ ਸ਼ਾਨਦਾਰ ਸੀਗੀ, ਬੜੀ ਖਰੀ ਤੋਕੜ। ਮੈਂ ਥੱਲੇ ਦਸ ਕਿਲੋ ਦੁੱਧ ਸੀ।
ਉਧਰੋਂ ਲਵਾ ਲਈ ਮੂੰਹ ਮੜੇ
ਹੂੰ ਆਹ ਦੇਖਿਓ ਸੱਜਣੋ, ਕੱਟੀ ਵਾਲੀ ਪਸਮਾ ਕਰ ਲਿਆ, ਪੰਜਵੇਂ ਨੰਬਰ ਤੇ ਆ ਇਹ। ਵੇਖੋ ਚੋਣ ਕੱਢਤੀ ਨਾ ਛੇਕ ਧਰਤੀ 'ਚ,
ਆ ਆ ਵੇਖੋ।
ਮੁੱਠ ਨਹੀਂ ਖੁੱਲਣ ਦਿੰਦੀ ਹੈ ਨਾ। ਬਸ ਕਰ ਬਸ ਕਰ ਬਸ ਕਰ ਬਸ ਕਰ ਬਸ ਕਰ, ਬਾਹਲਾ ਨਾ ਡੋਲਿਆ ਕਰੋ।
ਹਾਂਜੀ, ਕਰਦੇ ਫਿਰ
ਕਿਆ ਬਾਤ। ਤੇ ਗੁਰਵੰਤ ਇਹਦਾ
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਇਹ ਕੋਈ ਲੱਖ ਨਹੀਂ ਕਰਨਾ, ਆਪਾਂ ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇਣੀ ਹੈ ਮੱਝ।
ਠੀਕ ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ
ਹਾਂਜੀ ਹਾਂਜੀ,
ਮਾਨ ਤਾਨ ਹੋ ਜੂ।
ਕੋਈ ਥੋੜਾ ਪਤਾ ਹੀ ਹੋਣਾ ਇਹ ਚੋਂ।
ਓਕੇ,
ਦੁੱਧ ਮੈਂ ਖੁੱਲਾ ਭਰੂਗੀ।
ਠੀਕ ਠੀਕ, ਨਹੀਂ ਦੇ ਦੂਗੀ ਦੁੱਧ ਵਾਲੀ ਮੈਂ।
ਹਾਂਜੀ ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਇਹ ਉਹ ਕੱਟੀ ਜਿਹਦੀ ਵੀਹਾਂ ਦਿਨਾਂ ਦਾ ਸੂਆ ਜਿਹਦਾ, ਉਹ ਕੱਟੀ ਨੂੰ ਮਰਾ ਦੋ ਮੜੀ।
ਠੀਕ ਆ
ਇਹਦੇ ਥੱਲੇ ਆਪਾਂ ਚੌਦਾਂ ਕਿਲੋ ਦੁੱਧ ਕੰਡਾ ਕਰਕੇ ਲਿਆਂਦਾ। ਇਹਦੇ ਥੱਲੇ ਆਪਾਂ ਤਸੱਲੀ ਕਰਕੇ ਲਿਆਂਦਾ ਮਗਰੋਂ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਕੰਡੇ ਤੇ ਤੋਲ ਕੇ ਲਿਆਂਦਾ ਉਹ।
ਠੀਕ ਆ। ਇਹਦੇ ਕੋਲੇ ਚੌਦਾਂ ਕੱਟੀ ਮਗਰ ਆ,
ਹਾਂ, ਤੇਰਾਂ ਕਿਲੋ ਹੋਊਗਾ ਹੁਣ ਹਾਜ਼ਰ, ਪਰਸੋਂ ਦੀ ਆਈ ਕਰਕੇ ਆਪਣੇ ਕੋਲ ਕਿਲੋ ਖੰਡ ਘਟੀ ਇੱਕ।
ਉਪਰਾ ਕਰ ਗਈ।
ਹਾਂਜੀ, ਦਿਹਾੜੀ ਡੰਗ ਨੂੰ ਫੇਰ ਉੱਥੇ ਚੱਲ ਜੂ।
ਸੂਆ ਕਿਹੜਾ ਸੂਈ ਆ?
ਸੂਆ ਤੀਜਾ।
ਤੀਜਾ ਸੂਈ ਆ, ਮਗਰ ਕੱਟੀ ਆ ਸੱਜਣੋ।
ਹਾਂਜੀ
ਮਾਲਕਾਂ ਦੇ ਦੱਸਣ ਮੁਤਾਬਕ ਵੀਹਾਂ ਇਹਨਾਂ ਦੀ ਸੂਈ ਆ।
ਹਾਂਜੀ
ਚੌਦਾਂ ਦੁੱਧ ਤੋਲ ਕੇ ਲਿਆਏ, ਤੇਰਾਂ ਮੰਨ ਕੇ ਸੌਦਾ ਕਰੀ।
ਹਾਂਜੀ,
ਕੱਦ ਕਾਠ ਵਾਲੀ ਆ, ਵੇਲ ਵਾਲੀ ਆ, ਲੇਵਾ ਭਾਂਡਾ।
ਕੱਦ ਕਾਠ ਫੋਲਿਆ ਕਰਮ ਵਾਲੀ ਵੇ, ਤੁਰਦੀ ਤਰਦੀ ਵੇਖੋ ਘੋੜੀਆਂ ਨੂੰ।
ਹਾਂ, ਚੋਣ ਬਹੁਤ ਚੰਗਾ ਹੋਊਗਾ।
ਹਾਂ, ਚੁਆਈ ਚੁਈ ਬਹੁਤ ਚੰਗੀ।
ਇੱਧਰੋਂ ਜਦੋਂ ਮੁੜਦੀਆਂ ਨਾ ਉਦੋਂ ਥੋੜੀ ਕਾਹਲੀਆਂ ਪੈਂਦੀਆਂ ਗਰਮੀ। ਦੇਖੋ
ਆਹ ਵੇਖ ਕੱਟੀ, ਆਹ ਵੇਖ ਵੇਖ ਲਾ,
ਆਹ ਵਾਲੀ ਕੱਟੀ ਆ ਸੱਜਣੋ ਇਹਦੀ ਜਿਹੜੀ ਰਿੰਗੀ ਜਾਂਦੀ ਆ।
ਆ ਜਾ।
ਇਹਦਾ ਫਿਰ ਰੇਟ?
ਇਹ ਜੀ ਸੰਧੂ ਸਾਹਿਬ ਅੱਜ ਦੀ ਡਿਮਾਂਡ ਹੈਗੀ ਇੱਕ ਲੱਖ ਦਸ ਹਜ਼ਾਰ ਰੁਪਈਆ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਇੱਕ ਦਸ, ਦੁੱਧ ਨੂੰ ਖਰੀ ਮੈਂ।
ਹਾਂਜੀ, ਦੁੱਧ ਕੋਈ ਆਪਦੀ ਤਸੱਲੀ ਕਰਕੇ ਖੜੀ।
ਠੀਕ ਠੀਕ ਠੀਕ।
ਹਾਂਜੀ, ਧਾਰਾਂ ਭਾਵੇਂ ਇਹਦੀਆਂ ਮਰਾ ਦਿੰਦੇ, ਮੁੜ ਕੇ ਵੀਡੀਓ ਲੰਮੀ ਹੁੰਦੀ ਆ।
ਹਾਂ, ਤੇ ਇਹਦਾ ਕੀ ਹਿਸਾਬ ਈ?
ਇਹਦਾ ਉਧਰ ਕੱਟਾ ਕੱਟਾ ਲੈ ਲੱਗ ਗਿਆ ਜੀ, ਤੇ ਇਹ ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਜੀ।
ਓਕੇ, ਠੀਕ ਆ,
ਹਾਂਜੀ, ਦੂਜਾ ਸੂਆ ਸੂਈ ਆ।
ਕੱਢ ਦਈਏ ਇਹਨੂੰ ਵੀ।
ਹਾਂਜੀ
ਸੂਆ ਦੂਜਾ ਐ ਨਹੀਂ ਕੱਢ ਲੈ ਇਹਨੂੰ ਮੈਂ ਤਾਂ ਨਾ।
ਹਾਂਜੀ, ਹਾਂ ਇਹਨੂੰ ਕੱਢ ਦੇ। ਇਹ ਪਹਿਲਾਂ ਨਾ ਮਾੜਾ ਜਿਹਾ ਪਹਾੜਾ ਪਾਉਣਾ ਪੈਂਦਾ, ਮੁੜ ਕੇ ਪਸਮ ਉਸ ਵੇਲੇ ਪੈਂਦੀ, ਬੱਚੇ ਨੂੰ ਚੰਗਾਉਂਦੀ ਮਗਰੋਂ।
ਤੇ ਠੀਕ ਆ, ਓਕੇ।
ਹਾਂ, ਦੁੱਧ ਅੱਠ ਕਿਲੋ ਹੋਣਾ ਹਾਜ਼ਰ।
ਦੁੱਧ ਇਹਦੇ ਕੋਲੋਂ ਕਿੰਨਾ ਚੋਣ ਵਾਲਾ? ਅੱਠ ਕਿਲੋ।
ਹਾਂਜੀ, ਦੁੱਧ ਸੰਧੂ ਸਾਹਿਬ ਤੇਰਾਂ ਵਾਲੀ ਥੱਲੇ ਤੇਰਾਂ ਦੱਸਾਂਗੇ, ਅੱਠ ਵਾਲੀ ਥੱਲੇ ਅੱਠ ਹੀ ਦੱਸਾਂਗੇ।
ਠੀਕ ਯਾਰ, ਅਸਕਰ ਕੋਈ ਬਥੇਰੇ ਗਾਂ ਲੰਘ ਗਿਆ, ਅਗਲਾ ਚੋਣ ਆ ਜੇ ਫੇਰ।
ਹਾਂ
ਦੁੱਧ ਉਨਾ ਹੀ ਦੱਸਿਆ ਜਾਂਦਾ ਹੁੰਦਾ, ਕੋਈ ਅੱਧਾ ਕਿਲੋ ਕਿਲੋ ਇੱਧਰ ਉੱਧਰ ਹੋ ਸਕਦਾ ਚੋਣ ਚਾਣ ਚ।
ਹਾਂਜੀ, ਮੁੜ ਕੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ। ਹਾਂਜੀ ਹਾਂਜੀ
ਬਸ ਇੱਥੇ ਐਂਡ ਆ ਜਾਵਾਂ। ਬਾਕੀ ਅੱਜ ਥੋੜੀ ਵੇਚਣੀਆਂ, ਰੋਜ਼ ਵੇਚਣੀਆਂ ਯਾਰ।
ਹਾਂ ਹਾਂਜੀ,
ਸਹੀ ਗੱਲ ਆ। ਤੇ ਇਹਦਾ ਰੇਟ?
ਇਹਦਾ ਰੇਟ ਸੰਧੂ ਸਾਹਿਬ ਅੱਜ ਦੀ ਡਿਮਾਂਡ ਹੈਗੀ ਪਝੱਤਰ ਹਜ਼ਾਰ ਰੁਪਈਆ।
ਠੀਕ ਆ, ਹੋ ਜੂ।
ਹਾਂਜੀ, ਆਓ ਬੱਚਾ ਜਿਹੜਾ ਉਹਨੇ ਫੜਿਆ ਬੰਦੇ ਨੇ।
ਓਕੇ, ਆਹ ਵਾਲਾ ਕੱਟਾ ਸੱਜਣੋ ਇਹਦਾ, ਆ ਚੈੱਕ ਕਰ,
ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਪਝੱਤਰ ਹਜ਼ਾਰ।
ਹਾਂਜੀ,
ਤੇ ਆ ਨਾਲ ਦੀ ਸੂਣ ਵਾਲੀ।
ਇਹ ਸੂਣ ਵਾਲੀ ਦੂਜਾ ਸੂਆ ਝੋਟੀ ਸੂਣੀ ਜੀ।
ਓਕੇ ਓਕੇ ਓਕੇ, ਲੇਵੇ ਭਾਂਡੇ ਵਾਲੀ ਆ ਓਏ,
ਹਾਂਜੀ, ਹਾਂ, ਲੇਵਾ ਭਾਂਡਾ ਬਹੁਤ ਚੰਗਾ।
ਹਨਾ?
ਹਾਂ
ਕਿਆ ਬਾਤ ਹੈ ਯਾਰ, ਬਟਨਾਂ ਵਾਲੀ ਆ।
ਹਾਂਜੀ, ਬਾਰਾਂ ਕਿਲੋ ਦੁੱਧ ਇੰਨੇ ਦੇ ਪਹਿਲੇ ਸੂਏ ਭਰਿਆ ਜੀ।
ਇਹ ਦੇ ਜਾਂਦੀਆਂ ਕਰਮ ਵਾਲੀਆਂ ਤਾਂ ਪਤਾ ਹੀ ਨਹੀਂ ਕਿਹੜੀ ਨੂੰ ਦੁੱਧ ਲਾ ਦੇਣਾ ਕੁਦਰਤ ਨੇ।
ਹਾਂ ਹਾਂਜੀ,
ਲੇਵਾ ਭਾਂਡਾ ਕਰਦੀ ਕਰਾਉਂਦੀ ਨੇ ਦਿਨ ਵੀ ਲੈ ਜਾਣੇ ਪੰਜ ਸੱਤ,
ਆ ਦੇਣ ਸੰਸਾ ਭਾਈ ਇਹ ਨਹੀਂ ਸੁਣਦੀ, ਹੋ ਸਕਦਾ ਹਫਤਾ ਹੀ ਕੱਢ ਜੀ।
ਕੱਢ ਜੂਗੀ ਬਾਈ, ਇੰਨੀ ਬਣੂ।
ਹਾਂਜੀ ਹਾਂਜੀ,
ਵੇਖੋ ਆਪਦੇ ਕੱਦ ਵਾਂਗੂ ਲੇਵਾ ਵੀ ਉੱਡਾ ਹੀ ਆ, ਤਿੱਖੀ ਐ ਲੇਆ,
ਜਿੰਨੀ ਨਿੱਕੀ ਓਨੀ ਤਿੱਖੀ ਨੇ। ਹਾਂਜੀ
ਟਿੱਪਣ ਟੁੱਪਣ ਭਾਰ ਲਿਓ ਤਾਂ ਬੇਫਿਕਰੀ ਹੈ।
ਹਾਂਜੀ,
ਓਕੇ ਓਕੇ ਓਕੇ, ਇਹਦਾ ਫਿਰ ਸ਼ਾ?
ਇਹਦੀ ਡਿਮਾਂਡ ਸੰਸਾ ਅੱਜ ਦੀ ਹੈਗੀ ਨੱਬੇ ਹਜ਼ਾਰ ਰੁਪਈਆ।
ਓਕੇ,
ਹਾਂਜੀ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਆ, ਨੱਬੇ ਚੋਂ।
ਹਾਂਜੀ ਹਾਂਜੀ
ਠੀਕ ਹੈ। ਤੇ ਆਹ ਝੋਟੀ ਐ ਉਨੱਤੀ ਦੀ।
ਹਾਂਜੀ, ਆਹ ਝੋਟੀ ਐ ਉਨੱਤੀ ਦੀ ਜੀ, ਉਮਰ ਪਹਿਲਣ ਵਾਲੀ, ਸੂਆ ਦੂਜਾ, ਚਾਰ ਦੰਦ ਜੀ ਮੂੰਹ।
ਠੀਕ ਵੀ ਜਿਵੇਂ ਤੂੰ ਦੱਸਿਆ ਪ੍ਰੋਪਰ ਰਿਕਾਰਡ ਸਮੇਤ ਆ।
ਹਾਂ,
ਕਿਆ ਬਾਤ, ਦੇਣੀ ਵੀ ਲੈ ਜੂ।
ਆ ਦਿਨ ਇੱਕ ਹਫ਼ਤੇ ਦੀ ਰੇਂਜ 'ਚ ਲੈ ਜੂ, ਵਾਧੂ ਖੜ ਸਕਦੀ ਇੱਕ ਅੱਧਾ ਦਿਨ।
ਠੀਕ ਆ।
ਸ਼ਕੀਨੀਆਂ ਸ਼ਕੂਨੀਆਂ ਬਹੁਤ ਜ਼ਿਆਦੀਆਂ ਕੱਟੀ ਨੂੰ।
ਐਮ ਉਨੱਤੀ ਦੀ ਆ ਸੱਜਣੋ,
ਹਾਂ,
ਗਾਰੰਟੀ ਮਿਲੀ ਇਹਦੀ ਫੁੱਲ ਬਟਾ ਫੁੱਲ। ਥੋੜੀ ਡਰ,
ਜਿਹਦੀ ਕੋਈ ਸੰਧੂ ਸਾਹਿਬ ਆਪਾਂ ਨੂੰ ਕਿਸੇ ਨੇ ਆਖਿਆ ਉਹੀ ਆਖਾਂਗੇ, ਹਰੇਕ ਨੂੰ ਨਹੀਂ ਆਖਤਾ ਆਪਾਂ।
ਹਾਂ
ਹਾਂਜੀ,
ਤੁਹਾਨੂੰ ਨੇੜਿਓਂ ਕਰਾਉਣੇ ਆਪਾਂ ਤਸੱਲੀ ਇਹਦੀ ਕਰਮਾਂ ਵਾਲੀ ਦੀ। ਥੋੜੀ ਡਰਦੀ ਆ ਕੈਮਰੇ ਤੋਂ, ਬੰਨ ਲੈਣ
ਪਰਾਂ ਜਾ।
ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ। ਦੇਖਿਓ ਸਿੰਗ ਦੇਖੋ ਕਿੱਡਾ ਨੇੜੇ ਆ, ਬੂਥੀ ਚੈੱਕ ਕਰ ਲਓ, ਲੇਵਾ ਭਾਂਡਾ ਚੈੱਕ ਕਰ।
ਚਾਰ ਦੰਦ ਦੇ ਮੂੰਹ ਸੰਧੂ ਸਾਹਿਬ, ਉਮਰ ਹੈ ਜੀ ਪਹਿਲਣ ਵਾਲੀ ਕਰਮ ਵਾਲੀ।
ਹਾਂ ਤੇ ਸੂਆ ਦੂਜਾ, ਥਣ ਥੁਣ ਬੜਾ ਚੰਗਾ ਬਣਾਈ ਫਿਰਦੀ ਆ ਹਨਾ।
ਹਾਂ, ਸੂਆ ਦੂਜਾ। ਹਾਂਜੀ,
ਇਹਦਾ ਰੇਟ ਕੀ ਹੈਗਾ?
ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦੀ ਸਵਾ ਕਰ ਲਈ, ਇੱਕ ਵੀਹ ਕਰ ਲਈ, ਇੱਕ ਦਸ ਦੀ ਇਹ ਵੀ ਕੱਟੀ ਦੇ ਦਾਂਗੇ ਅੱਜ।
ਅੱਜ ਇੱਕ ਦਸ ਦੀ ਦੇ ਦੇਣੀ ਹਨਾ।
ਹਾਂਜੀ,
ਗੱਭਣ, ਦੁੱਧ ਤਾਂ ਭਰ ਦੂ ਬਾਰਾਂ ਤੇਰਾਂ ਕਿਲੋ ਖੁੱਲਾ ਹਨਾ।
ਖੁੱਲਾ ਭਰੋ ਸੰਧੂ ਸਾਹਿਬ, ਅਜੇ ਕੋਈ ਸੂਣ ਬਾਰੇ ਨਹੀਂ ਪਤਾ ਕਰਮ ਵਾਲੀ ਨੂੰ।
ਜਾਤ ਨਸਲ ਪੂਰੀ ਆ, ਬਾਕੀ ਇਹਦਾ ਪਤਾ ਨਹੀਂ ਸੇਵਾ ਤੇ ਅਗਲਾ ਕਿੰਨਾ ਚੋਲੇ ਹਨਾ।
ਹਾਂਜੀ, ਹਾਂ, ਮੇਰੀ ਨਿਗਾਹ ਨਾਲ ਇਹ ਦਸ ਦਿਨ ਨਹੀਂ ਕੱਟੀ ਸੂੰਦੀ।
ਸਹੀ ਆ, ਆਰਾਮ ਨਾਲ ਹਫਤਾ ਫੁੱਲ ਬਟਾ ਫੁੱਲ।
ਹਾਂ, ਹਾਂਜੀ, ਇੱਕ ਦਾ।
ਇੱਕ ਦਸ, ਇਹਦਾ ਨੱਬੇ ਕਰ ਦਈਏ ਵੀ ਪਿੱਛੋਂ ਐ ਨੂੰ।
ਹਾਂਜੀ, ਇਹਦਾ ਨੱਬੇ। ਆ ਵੇਖੋ।
ਨੱਬੇ ਹਜ਼ਾਰ ਸੱਜਣੋ। ਲੇਵਾ ਬਹੁਤ ਸ਼ਾਨਦਾਰ, ਹਾਈਟ ਮੀਡੀਅਮ ਆ। ਆਹ ਦੇਖੋ ਇਹਦਾ ਪਝੱਤਰ ਮਗਰ ਕੱਟਾ।
ਹਾਂਜੀ, ਪਝੱਤਰ। ਹਾਂਜੀ,
ਤੇ ਆਹ ਮੈਂ ਦੇ ਕੋਲੇ ਤੇਰਾਂ ਕਿਲੋ ਦੁੱਧ ਚਵਾ ਕੇ ਦੇ ਦੇਣਾ। ਇਹਦਾ ਕੀ ਕਰਤਾ?
ਇਹਦਾ ਇੱਕ ਦਾ
ਇੱਕ ਦਸ।
ਕੱਟੀ ਮਗਰ ਦੇ।
ਇਹਦਾ ਕਰਤਾ ਪਚਾਨਵੇਂ।
ਇਹ ਪਚਾਨਵੇਂ ਹਜ਼ਾਰ ਦੀ ਆਖਿਆ ਦੇਣੀ ਇਹ ਹੁਣ ਹੁਣ ਗੱਡੇ ਜੇ ਥਣ ਵੇਖੋ।
ਹਾਂ ਹਾਂ ਜਗੇ ਹੀ ਨਾ।
ਉਦੋਂ ਡਰੀ ਉਦੋਂ ਡਰੀ ਗਈ ਡਰ ਤੋਂ।
ਹਾਂ ਬਾਕੀ ਠੰਡੀ ਧੀਰੀ ਆ, ਕੋਈ ਲਾਮ ਐ ਨਹੀਂ ਸ਼ਿਕਾਇਤ ਕੋਈ ਨਹੀਂ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਕਿੰਨੇ ਦੀ ਕਹਿਤੀ ਮੈਂ?
ਇਹ ਲੱਖ ਰੁਪਏ ਦੀ ਅੱਜ ਲੱਖ ਰੁਪਏ ਡਿਮਾਂਡ ਕੀਤੀ, ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ ਇਹਦਾ।
ਠੀਕ ਹੈ ਠੀਕ, ਜਗੇ ਆਉਣੀ ਇਹ ਜਦੋਂ ਪੱਠੇ ਚੱਕ ਲਏ ਨਾ, ਪੱਠੇ ਪੁੱਠੇ ਚੱਕ ਲਏ ਇਹਨੇ, ਉਦੋਂ ਜਗੇ ਆਊਗੀ ਥੱਲਿਓਂ ਹਨਾ।
ਹਾਂਜੀ ਹਾਂਜੀ, ਇਹ ਰਾਤ ਦੀ ਸੂਈ ਹੈ। ਹਾਂਜੀ ਹਾਂਜੀ,
ਤੇ ਇਹਦੀ
ਇਹ ਤਾਂ ਮੁਫਤ ਮੁਫਤ ਵਾਲਾ ਕੰਮ ਕੀਤਾ ਅੱਜ, ਪਝੱਤਰ ਹਜ਼ਾਰ ਦੀ।
ਹਾਂ ਜਮਾਂ ਹੀ ਹਨਾ, ਨੌ ਕਿਲੋ ਬੌਲਾ।
ਹਾਂਜੀ ਹਾਂਜੀ, ਨੌ ਕਿਲੋ ਬੋਲਾ, ਬਾਰਾਂ ਕਿਲੋ ਦੁੱਧ ਮੈਂ ਭਰ ਦੂਗੀ।
ਠੀਕ ਆ, ਨਿੱਗਰ ਬਹੁਤ ਆ।
ਹਾਂਜੀ,
ਤੇ ਇਹ ਝੋਟੀ ਕਹਿਤੀ ਇੱਕ ਦਸ,
ਇਹ ਝੋਟੀ ਇੱਕ ਦਸ ਦੀ, ਤੇਰਾਂ ਕਿਲੋ ਕੱਚਾ ਬੋਲਾ, ਕੋਈ ਦੁੱਧ ਮੰਨ ਲੇ, ਪੰਜਾਂ ਦਿਨਾਂ ਦੀ ਸੂਈ।
ਕਾਲੀ ਆ ਹਨਾ ਜਮਾਂ, ਦੁੱਧ ਭਰ ਦੂਗੀ ਝੋਟੀ ਪੰਦਰਾਂ ਕਿਲੋ ਜਿਹੜੇ ਹਿਸਾਬ ਨਾਲ ਚੱਲੀ ਹੋਈ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ
ਇਹ ਵੀ ਇੱਕ ਦਸ ਦੀ ਕਹਿਤੀ।
ਇੱਕ ਦਸ ਦੀ ਇਹ ਵੀ ਕਹਿਤੀ ਹਨਾ।
ਹਾਂਜੀ, ਇਹਦੇ ਥੱਲੇ ਬਾਰਾਂ ਕਿਲੋ ਬੋਲਾ ਜੇ, ਚੌਂ ਦਿਨਾਂ ਦੀ ਸੂਈ।
ਓਕੇ ਓਕੇ ਓ ਠੀਕ ਆ। ਲੈ ਵੀ ਸੱਜਣੋ, ਇਹ ਐਨੀਮਲ ਗੁਰਵੰਤ ਕੋਲੇ ਵਿਕਰੀ ਵਾਲੇ ਸੀ, ਸਾਰਿਆਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ, ਕੱਲੇ ਕੱਲੇ ਪਸ਼ੂ ਦੀ ਤਸੱਲੀ ਕਰਾਤੀ ਆ। ਤੁਸੀਂ ਵੀਡੀਓ ਐਂਡ ਤੱਕ ਵੇਖ ਲਈ, ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ।